ਢਿੱਲੋਂ ਚੇਅਰਮੈਨ ਸਾਹਿਬ, ਉਹਨਾਂ ਵੱਲੋਂ ਵੀ 1100 ਰੁਪਇਆ ਜਿੱਤਣ ਵਾਲੇ ਪਹਿਲਵਾਨ ਲਈ ਪੁੱਜਦਾ ਹੋਇਆ। ਇਹ ਵੀ ਨੋਟ ਕਰਦੇ ਜਾਈਏ, ਕਹਿੰਦਾ ਇੱਕ ਵਾਰੀ ਹੱਥ ਜਿੱਥੇ ਜੋੜ ਦਿੰਦੇ ਆ, ਉਹ ਡੰਡੇ ਨਵੀਆਂ ਗਰਾਰੀਆਂ ਦੇ ਭੋਰ ਦਿੰਦੇ ਆ, ਕਿ ਚਿੱਪ ਕੱਢ ਕੇ ਉਹ ਕਿੱਲ ਕੱਢ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਚੰਡ ਮਿੱਤਰੋ, ਕਿ ਰਾਜੇ ਖਿੱਲੇ ਸਿਰੇ ਦਾ ਵੀ ਸਿਰਾ ਹੋ ਗਿਆ, ਉਹ ਝੜ ਗਈ ਸਰੀਰਾਂ ਵਾਲੀ
ਕੰਡ ਮਿੱਤਰੋ। ਉਧਰ ਕੋਮਲਪ੍ਰੀਤ ਮੇਰੇ ਕੋਲ ਆਇਆ ਅਮਰੀਕਾ ਵਾਲਾ ਵੀਰ, ਕਹਿੰਦਾ ਜੇਤੂ ਨੂੰ ਸਾਡੇ ਲਈ 1000 ਹੋਰ ਅਨਾਉਂਸ ਕਰ ਦਿਓ ਜੀ। ਤੇ ਨਾਲ ਹੀ ਪ੍ਰਧਾਨ ਗੁਰਪਾਲ ਸਿੰਘ ਜੀ ਕਹਿੰਦੇ ਆ ਕਿ ਟੀਮਾਂ ਨੇੜੇ ਆ ਜਾਣ, ਇਹ ਕੁਸ਼ਤੀ 2 ਮਿੰਟ ਦੀ ਵੀ ਢਹਿ ਸਕਦੀ ਹੈ, ਟੈਟ ਵੀ ਹੋ ਸਕਦਾ, 4 ਮਿੰਟ ਵੀ, 6 ਮਿੰਟ, 10 ਮਿੰਟ ਵੀ, ਕਿਉਂਕਿ ਜਿਹੜੀ ਭਲਵਾਨੀ ਹੁੰਦੀ ਹੈ ਇਹ ਕੱਚੀ ਰੇਤ ਦੀ ਕੰਧ ਵਰਗੀ ਹੁੰਦੀ ਹੈ, ਇਹਦਾ ਕੋਈ ਪਤਾ ਨਹੀਂ ਕਿਹੜੇ ਟਾਈਮ 'ਚ ਕਦੋਂ ਕਿੱਥੇ ਡਿੱਗ ਪੈਣਾ। ਸੋ ਟੀਮ ਨੂੰ ਬੇਨਤੀ, ਟੀਮਾਂ ਨੋਟ ਕਰਨ। ਆ ਜਾ ਹੀਰਿਆ ਉੱਥੇ।
ਬਾਈ ਦਰਸ਼ਕੋ,
ਸੋਨੂ ਦਾ ਭਰਾ ਸੋਨੂ ਜਹਾਜ਼ ਫਰਾਂਸ ਦਾ ਵੀਰ, ਉਹਨਾਂ ਵੱਲੋਂ ਜੇਤੂ 1000 ਆ ਜੀ।
ਹੈਲੋ,
ਇਹ ਪੈਸੇ ਦੇਖੋ ਕਰਨੀ ਫਾਲੀ ਬਣਾ ਜੀ।
ਹੈਲੋ।
ਜੇਤੂ ਲਈ।
ਹੈਲੋ।
ਜੀ।
ਲੈ ਬਈ, ਜਿੰਨੇ ਨੌਜਵਾਨ ਇੱਥੇ ਆਏ ਆ, ਉਹਨਾਂ ਨੂੰ ਬੇਨਤੀ ਕਰਦੇ ਆ ਮੈਂ ਵੀ ਜ਼ਰੂਰ ਤੁਸੀਂ ਆਪਣੇ ਆਪ ਨੂੰ ਖੇਡਾਂ ਨਾਲ ਜੋੜੋ, ਮਿਹਨਤ ਕਰੋ, ਚੰਗੇ ਸਰੀਰ ਬਣਾਓ। ਵੈਸੇ ਤਾਂ ਹਰੇਕ ਬੰਦੇ ਵਾਸਤੇ ਜਿੰਨੀ ਜ਼ਰੂਰੀ ਰੋਟੀ ਆ, ਉਨੀ ਜ਼ਰੂਰੀ ਜਿਹੜੀ ਐਕਸਰਸਾਈਜ਼ ਮਿਹਨਤ ਆ। ਹਰੇਕ ਬੰਦੇ ਨੂੰ ਮਿਹਨਤ ਕਰਨੀ ਚਾਹੀਦੀ ਆ, ਕਿਉਂਕਿ ਮਿਹਨਤ ਕਰਕੇ ਹੀ ਇਹੋ ਜਿਹੇ ਜਵਾਨ ਜਿਹੜੇ ਆਪਾਂ ਤਿਆਰ ਕਰ ਸਕਦੇ ਆ। ਮਾਵਾਂ ਭੈਣਾਂ ਨੂੰ ਬੇਨਤੀ ਆ, ਆਪਣੇ ਬੱਚਿਆਂ ਨੂੰ ਖੇਡਾਂ ਵੱਲ ਜੋੜੋ ਤੇ ਵੱਧ ਤੋਂ ਵੱਧ ਆਪਾਂ ਇਸ ਪਾਸੇ ਲੱਗੀਏ, ਤਾਂ ਹੀ ਆਪਣੇ ਟੂਰਨਾਮੈਂਟ ਛਿੰਝਾਂ ਕਰਾਉਣ ਦਾ ਆਪਾਂ ਨੂੰ ਫਾਇਦਾ ਵਾ। ਜ਼ਰੂਰ ਆਪਣੇ ਬੱਚਿਆਂ ਨੂੰ ਇਸ ਪਾਸੇ ਜੋੜੋ ਤਾਂ।
ਬਾਈ, ਇਸ ਤੋਂ ਬਾਅਦ ਕਬੱਡੀ ਵਾਲੇ ਪਲੇਅਰਾਂ ਨੂੰ ਵੀ ਬੇਨਤੀ ਆ, ਪਲੀਜ਼ ਤਿਆਰ ਬਰ ਤਿਆਰ ਰਹਿਣਗੇ।
ਸਰਦਾਰ ਮੇਜਰ ਸਿੰਘ ਜੀ ਥਾਣੇਦਾਰ ਬੜੇ ਚਿੰਤਕ ਨੇ, ਕਹਿੰਦੇ ਟੀਮਾਂ ਆ ਜਾਣ। ਲੈ ਵੀ ਹੀਰਿਆ, ਇੱਕ ਪਾਸੇ ਅਜੇ ਕੈਂਟ ਹਰਿਆਣੇ ਵਾਲਾ ਮੱਲ ਹੈ ਤੇ ਦੂਜੇ ਪਾਸੇ ਪ੍ਰਿਤਪਾਲ।
ਪਰ ਦੂਸਰੇ ਪਾਸੇ ਇਹ ਪ੍ਰਿਤਪਾਲ ਫਗਵਾੜੇ ਵਾਲਾ। ਇੱਕ ਪਾਸੇ ਅਜੇ ਪਹਿਲਵਾਨ ਕੈਥਲ ਹਰਿਆਣਾ ਕੇਸਰੀ। ਉਹ ਬੱਲੇ ਬੱਲੇ ਬੱਲੇ, ਨਹੀਂ ਉਹ ਰੀਸਾਂ ਗੱਭਰੂਆਂ ਦੀਆਂ। ਕਹਿੰਦਾ ਸੋਹਣੀ ਖੇਡ ਦੇ ਮਾਲਕ ਖੇਡ ਜਦ ਚੰਗੀ ਵਿਖਾਉਂਦੇ ਨੇ, ਉਹ ਸੈਂਕੜੇ ਨਹੀਂ ਹਜ਼ਾਰਾਂ ਦਿਲਾਂ ਵਿੱਚ ਡੇਰੇ ਲਾਉਂਦੇ ਨੇ, ਕਿ ਜਿਸ ਮੈਦਾਨ ਵਿੱਚ ਖੇਡਣ ਸੰਦਲੀ ਪੈੜਾਂ ਪਾ ਜਾਂਦੇ, ਕਿ ਜਿੰਦ ਸਵਾਰਿਆ ਮਾਂ ਪਿਓ ਪਿੰਡ ਦਾ ਨਾਂ ਚਮਕਾ ਜਾਂਦੇ। ਬਾਈ ਦਰਸ਼ਕ ਵੀਰੋ, ਇਹ ਗੱਲ 16 ਆਨੇ ਸੱਚ ਹੈ। ਇਹ ਸਾਇੰਸ ਨੇ ਵੀ ਸਿੱਧ ਕਰਦਾ ਵੀ ਜਿੰਨੀਆਂ ਆਪਾਂ ਤਾੜੀਆਂ ਜ਼ੋਰ ਦੀ ਮਾਰੀਏ, ਓਨੇ ਆਪਣੇ ਬਿਮਾਰੀਆਂ ਨਾਲ ਲੜਨ ਵਾਲੇ ਗੁਣ ਵੱਧਦੇ ਆ। ਜੇ ਕੁਸ਼ਤੀਆਂ ਦਾ ਆਨੰਦ
ਅਸੀਂ ਆਪਣੇ ਪਿੰਡ 'ਚ ਰਹੀਏ ਜੇ ਨਵਾਬ ਹੋਵੇ, ਅਗਲੇ ਜਨਮ 'ਚ ਜੇ ਦੁਨੀਆ ਤੇ ਆਵਾਂ ਮੈਂ, ਰੱਬਾ ਮੇਰਾ ਸੋਹਣਾ ਦੇਸ਼ ਪੰਜਾਬ ਹੋਵੇ, ਰੱਬਾ ਮੇਰਾ ਸੋਹਣਾ ਦੇਸ਼।
ਲਓ ਫਗਵਾੜੇ ਵਾਲਾ ਪ੍ਰਿਤਪਾਲ ਉੱਪਰਲੇ ਪਾਸੇ ਆ। ਵੱਡਾ ਧੰਨਵਾਦ ਆ ਗੁਰਪ੍ਰੀਤ USA, Navdeep USA, ਉਹਨਾਂ ਵੱਲੋਂ ਵੀ ਪ੍ਰਿਤਪਾਲ ਪਹਿਲਵਾਨ ਦੇ ਲਈ ਵੱਡੇ ਮਾਨ ਸਨਮਾਨ। ਪਰ ਨਿਚਲੇ ਪਾਸੇ ਅਜੇ ਪਹਿਲਵਾਨ ਕੈਥਲ ਕਹਿੰਦਾ ਰਹਿੰਦੀ ਦੁਨੀਆ ਸਲਾਮਾਂ ਫਿਰ ਕਰਦੀ, ਹੁੰਦਾ ਜਿਹੜੇ ਸਰੀਰਾਂ ਵਿੱਚ ਜ਼ੋਰ ਬਈ, ਉਂਝ ਪੈਸੇ ਧੇਲੇ ਸਭ ਲੁੱਟ ਸਕਦਾ, ਨਾ ਮਿਹਨਤਾਂ ਨੂੰ ਪੈਂਦੇ ਕਦੇ ਚੋਰ ਬਈ। ਚੂੜੀ ਮਾਂ ਦੀ ਤੇ ਹੱਲਾ ਸ਼ੇਰੀ ਬਾਪੂ ਦੀ ਹਰਿੰਦਰ, ਮਾਰਾਂ ਗੁਰੂ ਦੀਆਂ ਬੇੜੇ ਪਾਰ ਲਾਉਂਦੀਆਂ। ਉਹ ਕੰਡੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ, ਟੀਕੇ ਲਾ ਕੇ ਦਲੇਰੀਆਂ ਲਾਉਂਦੀਆਂ।
ਟੀਕੇ ਲਾ ਕੇ ਦਲੇਰੀਆਂ ਨਹੀਂ ਆਉਂਦੀਆਂ। ਹੀਰੇ ਨੇ ਗੱਲ ਟਿਕਾਣੇ ਲਿਆਂਦੀ ਹੈ। ਲੈ ਵੀ ਪ੍ਰਿਤਪਾਲ ਤੇ ਅਜੇ ਦੁਨੀਆ ਤੁਹਾਤੋਂ ਸਵਾਦ ਭਾਲਦੀ ਹੈ, ਕਿਉਂਕਿ 1,30,000 ਤੋਂ ਵੱਧ ਦੀ ਕੁਸ਼ਤੀ ਹੈ ਤੇ ਸਾਡੇ ਭਰਾ ਕੋਮਲ ਹੁਣਾਂ ਨੇ ਵੱਡੇ ਕੀਤੀ ਹੈ।
ਆਏ ਹਾਏ
ਉਧਰ ਬਸ
ਆਏ ਹਾਏ ਭਾਈ, ਤਾੜੀਆਂ ਤਾੜੀਆਂ ਦੁਨੀਆ ਲਾ ਦੋ ਦਰਸ਼ਕੋ ਜੇ ਆਨੰਦ ਆ ਰਿਹਾ।
ਹੱਲੇ ਗੱਲ ਨਹੀਂ ਬਣੀ, ਹੱਲੇ ਗੱਲ ਨਹੀਂ ਬਣੀ।
ਓ ਬੱਲੇ ਬੱਲੇ ਬੱਲੇ, ਲਾ ਦੁਨੀਆ ਦਾ ਸਟਾਰ ਮੱਲ।
ਹਲੋ ਭਾਈ, ਤਾੜੀ ਵੱਜੀ ਨਹੀਂ, ਇੱਕ ਖਿੱਚ ਕੇ ਤਾੜੀ ਮਾਰੋ ਮੇਰੇ ਭਰਾ ਸਾਰੇ ਜਾਣੇ। ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਲਈ ਹੈ।
ਭਾਈ ਦਰਸ਼ਕੋ, ਝੰਡੀ ਵਾਲਾ ਪਹਿਲਵਾਨ ਬਣਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ, ਮਿਹਨਤ ਕਰਨੀ ਪੈਂਦੀ ਹੈ, ਉਸਤਾਦਾਂ ਦੀਆਂ ਮਾਰਾਂ ਖਾਣੀਆਂ ਪੈਂਦੀਆਂ ਨੇ, ਹੰਝੂਆਂ ਨਾਲ ਮੂੰਹ ਧੋਣਾ ਪੈਂਦਾ, ਘਰੋਂ ਬੇਘਰ ਰਹਿਣਾ ਪੈਂਦਾ।
ਤਾਂ ਜਾ ਕੇ ਤਪੱਸਿਆ ਹੀਰੇ ਵੱਡੀ ਹੈ। ਨਾਲ ਹੀ ਬੇਨਤੀ ਕਰਦੀ ਹੈ, ਟੀਮਾਂ ਜਿਹੜੀਆਂ ਫਾਈਨਲ ਦੀਆਂ ਉਹ ਵੀ ਆ ਜਾਣ। ਮੇਰੀ ਬੇਨਤੀ ਦੁਆਬਾ ਦੇ ਨਾਲ ਬੇਪਲਟੀ ਨਿਊਜ਼ੀਲੈਂਡ। ਲੈ ਜੀ ਇੱਕ ਪਾਸੇ ਪ੍ਰਿਤਪਾਲ, ਜਿਹਨੇ ਕਹਿੰਦੇ ਗੱਡੀਆਂ ਕਾਰਾਂ ਤੇ ਥਾਰਾਂ ਜਿੱਤੇ ਆ ਟਰੈਕਟਰ ਪ੍ਰਿਤਪਾਲ।
ਆਏ ਹੋਏ ਆਏ ਹੋਏ, ਓ ਬੱਲੇ, ਨਹੀਂ ਓ ਰੀਸਾਂ, ਲੈ ਇਧਰਲੇ ਪਾਸੇ
ਹਾਂਜੀ ਹਾਂਜੀ, ਆਹ ਗੱਲ ਬਾਤ ਤਾੜੀ ਮਾਰ ਲਓ ਜੀ। ਪ੍ਰਿਤਪਾਲ ਜੇਤੂ ਬਣ ਗਿਆ ਅੱਜ ਛਿੰਝ ਮੇਲੇ ਦਾ।
ਆ ਫਗਵਾੜੇ ਵਾਲਾ ਪ੍ਰਿਤਪਾਲ ਜਿੱਤ ਗਿਆ, ਪ੍ਰਿਤਪਾਲ ਫਗਵਾੜਾ ਕੁਸ਼ਤੀ ਜਿੱਤੇ ਪ੍ਰਿਤਪਾਲ ਜਿੱਤ ਗਿਆ।
ਹਾਂ, ਇਧਰ ਜਹਾਜ਼ ਦੇ ਵੀਰ ਜੀ ਉਹਨਾਂ ਵੱਲੋਂ 1000 ਹੀਰੇ ਬੰਦ ਕਰਦੀ ਮੇਰਾ ਵੀਰ। ਪੈਸੇ ਆ ਗਏ ਭਰਾਵਾਂ ਦੇ ਵੱਲੋਂ। ਵੱਡੇ ਸਰਪੰਚ ਸੁਰਿੰਦਰ ਸਿੰਘ ਜੀ, ਹਰਵਿੰਦਰ ਭਾਈ ਸਰਪੰਚ ਸਾਹਿਬ ਜੀ, ਆਨੰਦ ਆਇਆ ਕਿ ਨਹੀਂ ਆਇਆ? ਆਨੰਦ ਏਦਾਂ ਆਉਂਦਾ। ਤੇ ਨਾਲ ਹੀ ਬੇਨਤੀ ਕਰ ਦਈਏ, ਟੀਮਾਂ ਜਿਹੜੀਆਂ ਆ ਜਾਂਦੀ, ਸਰਬ ਸਾਂਝਾ ਕਬੱਡੀ ਕਲੱਬ ਦੁਆਬਾ ਤੇ ਬੇਓ plenty New Zealand.
ਭਾਈ
Show match Bhago ਰਾਈਆਂ ਨੂੰ 20 ਤਰੀਕ ਦਿਨ ਵੀਰਵਾਰ ਨੂੰ ਹੋ ਰਿਹਾ ਹੈ। ਸੋ ਇਹ ਕਲੱਬਾਂ ਦੀਆਂ ਵੱਡੀਆਂ ਟੀਮਾਂ ਦੇ ਮੁਕਾਬਲੇ ਹੋਣਗੇ 20 ਤਰੀਕ ਦਿਨ ਵੀਰਵਾਰ ਨੂੰ ਭਾਗੋ ਰਾਈਆਂ ਸੱਦੇ ਆਪ ਨੂੰ।
ਬਾਈ
ਕੋਮਲਪ੍ਰੀਤ ਸਿੰਘ USA, ਸਰਪੰਚ ਤਰਸੇਮ ਸਿੰਘ ਜੀ।
ਬਾਈ ਆਪਾਂ ਨੇ ਸਮਾਪਤੀ ਦਾ ਜੈਕਾਰਾ ਗਜਾਉਣਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕਲੀ ਵਾਲੇ ਵੀਰ ਨੂੰ ਬੇਨਤੀ, ਲਾਈਨਾਂ ਤੇ ਕਲੀ ਪਾ ਦੇਵੇ।